ਅੱਜ ਦੀ ਜਿਹੜੀ ਸਰਬ ਪਾਰਟੀ ਮੀਟਿੰਗ ਬੁਲਾਈ ਆ, ਉਸ ਦੇ ਵਿੱਚ aam aadmi party ਦੇ ਨੇਤਾ ਜਾਂ ਆਗੂ ਵੀ ਸ਼ਾਮਲ ਹੋਣਗੇ, ਤਾਂ ਹਾਲ ਤੱਕ ਤਾਂ ਇੱਥੇ ਕੋਈ ਆਇਆ ਨਹੀਂ। ਅੱਜ ਸਰਬ ਪਾਰਟੀ ਮੀਟਿੰਗ ਦੇ ਵਿੱਚ ਜੇ ਬਸਪਾ ਆ ਸਕਦੀ, ਕਾਂਗਰਸ ਆ ਸਕਦੀ, ਬੀਜੇਪੀ ਆ ਸਕਦੀ, ਅਕਾਲੀ ਦਲ ਆ ਸਕਦਾ, ਤਾਂ ਫਿਰ ਨੁਮਾਇੰਦਿਆਂ ਨੂੰ ਆ ਕੇ ਇਸ ਗੱਲ ਨੂੰ ਕਲੀਅਰ ਕਰਨ 'ਚ ਕੀ ਦਿੱਕਤ ਹੈ?
ਇੱਕ ਬਤੌਰ ਸੈਕਟਰੀ ਉਹਨਾਂ ਨੂੰ ਪੁੱਛ ਰਿਹਾ, ਸਪੀਕਰ ਸਾਹਿਬ ਕਿਰਪਾ ਕਰਕੇ ਕਲੀਅਰ ਕਰ ਦਿਓ ਕਿ ਜ਼ਿਲ੍ਹਾ ਬਣ ਰਿਹਾ ਜਾਂ ਨਹੀਂ। ਜੇ ਸਪੀਕਰ ਸਾਹਿਬ ਹੁਣ ਵੀ ਚੁੱਪ ਰਹਿੰਦੇ ਆ ਤਾਂ ਚੁੱਪੀ ਦਾ ਮਤਲਬ ਮਨਾ ਕਰਨਾ ਹੁੰਦਾ, ਇੱਕ ਝੂਠ ਨੂੰ ਛੁਪਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦਾ। ਫਿਰ ਅੰਦੋਲਨ ਜਾਰੀ ਆ ਤੇ ਹੁਣ ਇਹਨੂੰ ਵੱਡੇ ਲੈਵਲ ਤੇ ਅਸੀਂ ਲੈ ਕੇ ਜਾਵਾਂਗੇ, ਤਾਂ ਉਸ ਲਈ ਤਿਆਰੀ ਰੱਖਣ।
ਜ਼ਿਲ੍ਹੇ ਦੀ ਜੰਗ ਦੇ ਵਿੱਚ ਅਸੀਂ PTC News ਤੇ ਕੱਲ ਤੁਹਾਨੂੰ ਇੱਕ ਅਜਿਹੇ ਮੁੱਦੇ ਨਾਲ ਜਾਣੂ ਕਰਾਇਆ ਸੀ, ਜਿਹੜਾ ਕਿ ਇਸ ਵੇਲੇ Hoshiarpur ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨ ਜਾ ਰਿਹਾ ਹੈ ਅਤੇ ਉਸ ਦੇ ਵਿੱਚ Hoshiarpur ਦਾ ਹਲਕਾ ਗੜ੍ਹਸ਼ੰਕਰ ਨੂੰ ਜੋੜਨ ਦੀ ਗੱਲ ਕਹੀ ਜਾ ਰਹੀ ਹੈ। ਪਹਿਲੇ ਦਿਨ ਤੋਂ ਵਕੀਲ ਭਾਈਚਾਰਾ ਜਿਹੜਾ ਹੈ ਇਸ ਦਾ ਵਿਰੋਧ ਕਰਦਾ ਦਿਖਾਈ ਦੇ ਰਿਹਾ ਹੈ। ਅੱਜ Hoshiarpur ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ Barassociation Hoshiarpur ਰੂਮ ਦੇ ਵਿੱਚ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਸੀ। ਉਸ ਦੇ ਵਿੱਚ ਬੀਜੇਪੀ, ਸ਼੍ਰੋਮਣੀ ਅਕਾਲੀ ਦਲ, ਬਸਪਾ ਅਤੇ ਕਾਂਗਰਸ ਵੱਡੀ ਗਿਣਤੀ ਦੇ ਵਿੱਚ ਆਗੂ ਇਕੱਠੇ ਹੋਏ ਹਨ। ਅਤੇ ਜੇਕਰ ਗੱਲ ਕਰੀਏ ਕਿ ਬੀਤੇ ਕੱਲ ਦੀ ਇੱਕ ਚਰਚਾ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਸੀ ਕਿ ਅੱਜ ਜੇਕਰ Hoshiarpur ਦੇ ਹਿੱਤ ਦੀ ਗੱਲ ਹੈ ਤਾਂ Hoshiarpur ਦੇ ਵਿਧਾਇਕਾਂ ਨੂੰ, ਜਿਹੜੇ aam aadmi party ਦੇ ਵਿਧਾਇਕ ਹੈ, ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਹੈ। ਪਰ ਹਾਲੇ ਤੱਕ ਜਿਹੜੀ ਇਹ ਮੀਟਿੰਗ ਚੱਲਦੀ ਨੂੰ ਘੰਟੇ ਤੋਂ ਡੇਢ ਘੰਟਾ ਹੋ ਚੁੱਕਾ ਹੈ, ਪਰ ਹਾਲੇ ਤੱਕ ਕੋਈ ਵੀ ਜਿਹੜਾ ਅਜਿਹਾ aam aadmi party ਦਾ ਆਗੂ ਇੱਥੇ ਨਹੀਂ ਪਹੁੰਚਿਆ, ਕੋਈ ਨੇਤਾ ਇੱਥੇ ਨਹੀਂ ਪਹੁੰਚਿਆ। ਸਾਡੇ ਨਾਲ ਬਾਰ ਐਸੋਸੀਏਸ਼ਨ ਦੇ ਸੈਕਟਰੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਸੋਚ ਇਹ ਸੀਗੀ ਵੀ ਅੱਜ ਦੀ ਜਿਹੜੀ ਸਰਬ ਪਾਰਟੀ ਮੀਟਿੰਗ ਬੁਲਾਈ ਆ, ਉਸ ਦੇ ਵਿੱਚ aam aadmi party ਦੇ ਨੇਤਾ ਜਾਂ ਆਗੂ ਵੀ ਸ਼ਾਮਲ ਹੋਣਗੇ, ਤਾਂ ਹਾਲ ਤੱਕ ਤਾਂ ਇੱਥੇ ਕੋਈ ਆਇਆ ਨਹੀਂ।
ਨਹੀਂ ਸਰ, ਬੜੇ ਬੜੀ ਮਾੜੀ ਗੱਲ ਆ ਇਹ ਕਿ ਆਪਾਂ ਜਿਹੜੇ aam aadmi party ਦੇ ਕੱਲ ਤੁਹਾਡੇ ਚੈਨਲ ਦੇ ਥਰੂ ਵੀ ਸੁਨੇਹਾ ਭੇਜਿਆ ਸੀ ਸੱਤੇ ਐਮਐਲਏ ਦੇ ਅੱਗੇ, ਐਮਪੀ ਸਾਹਿਬ ਅੱਗੇ, ਮੇਰੀ ਜ਼ਿਲ੍ਹਾ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਸੀ ਕਿ ਤੁਸੀਂ ਕਾਈਂਡਲੀ ਆਓ ਤੇ ਆਪਣੀ ਪਾਰਟੀ ਦਾ ਪੱਖ ਰੱਖੋ ਕਿ ਗੜ੍ਹਸ਼ੰਕਰ ਨੂੰ ਤੁਸੀਂ ਵਿੱਚੋਂ ਕੱਟ ਰਹੇ ਹੋ ਜਾਂ ਨਹੀਂ ਕੱਟ ਰਹੇ ਹੋ, ਆ ਕੇ ਸਾਨੂੰ ਕਲੈਰੀਫਾਈ ਕਰ ਦਿਓ। ਜਿੱਥੇ ਮੈਨੂੰ ਜ਼ਿਲ੍ਹਾ ਪ੍ਰਧਾਨ ਜੀ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਉਹਨਾਂ ਦਾ ਕੋਈ ਨਾ ਕੋਈ ਰਿਪਰੈਜ਼ੈਂਟੇਟਿਵ ਜ਼ਰੂਰ ਆਊਗਾ, ਪਰ ਤੁਹਾਡੇ ਸਾਹਮਣੇ ਆ, ਇਹ ਬੜੀ ਹੀ ਮੰਦਭਾਗੀ ਗੱਲ ਆ ਕਿ ਕੋਈ ਵੀ ਪਾਰਟੀ ਦਾ ਰਿਪਰੈਜ਼ੈਂਟੇਟਿਵ ਆ ਜਾ ਕੇ ਇੱਥੇ ਆਪਣੇ ਆਪ ਨੂੰ ਪਾਰਟੀ ਰਿਪਰੈਜ਼ੈਂਟ ਨਹੀਂ ਕਰ ਰਿਹਾ।
ਨਹੀਂ ਤਾਂ ਫਿਰ ਮੁੱਦਾ ਤਾਂ ਤੁਹਾਡਾ ਉੱਥੇ ਹੀ ਖੜਾ ਰਹਿ ਗਿਆ ਕਿ ਅਮ, ਜ਼ਿਲ੍ਹਾ ਬਣਨ ਜਾ ਰਿਹਾ, ਇਹ ਗੜ੍ਹਸ਼ੰਕਰ ਨੂੰ ਉਹਦੇ ਵਿੱਚ ਐਡ ਕਰੂਗੇ ਜਾਂ ਨਹੀਂ ਕਰੂਗੇ। ਮੁੱਦਾ ਤਾਂ ਤੁਹਾਡਾ ਕੁਐਸਚਨ ਤਾਂ ਅੱਜ ਵੀ ਉੱਥੇ ਹੀ ਰਹਿ ਗਿਆ। ਤੁਸੀਂ ਲਗਾਤਾਰ ਅ, ਹੜਤਾਲ ਵੀ ਕੀਤੀ ਹੋ ਆ, ਤੁਸੀਂ ਕ- ਅਮ, ਕੰਮ ਕੰਮ ਤੇ ਵੀ ਨਹੀਂ ਜਾ ਰਹੇ, ਇਸ ਜ਼ਿਲ੍ਹੇ ਨੂੰ ਬਚਾਉਣ ਦੇ ਹੱਕ ਦੇ ਵਿੱਚ ਤੁਰੇ ਫਿਰਦੇ ਹੋ। ਅੱਜ ਸਰਬ ਪਾਰਟੀ ਮੀਟਿੰਗ ਦੇ ਵਿੱਚ ਜੇ ਬਸਪਾ ਆ ਸਕਦੀ, ਕਾਂਗਰਸ ਆ ਸਕਦੀ, ਬੀਜੇਪੀ ਆ ਸਕਦੀ, ਅਕਾਲੀ ਦਲ ਆ ਸਕਦਾ, ਤਾਂ ਫਿਰ ਨੁਮਾਇੰਦਿਆਂ ਨੂੰ ਆ ਕੇ ਇਸ ਗੱਲ ਨੂੰ ਕਲੀਅਰ ਕਰਨ 'ਚ ਕੀ ਦਿੱਕਤ ਹੈ?
ਸਰ, ਮੈਂ ਤਾਂ ਕੱਲ ਤੁਹਾਡੇ ਨਿਊਜ਼ ਚੈਨਲ ਦੇ ਸਾਹਮਣੇ ਉਹਨਾਂ ਦਾ ਇੱਕ ਰਿਪਰੈਜ਼ੈਂਟੇਟਿਵ ਸਾਡੇ ਵਕੀਲ ਭਾਈਚਾਰੇ ਚੋਂ ਸੀ, ਉਹਨਾਂ ਨੂੰ ਇੱਕ ਗੱਲ ਕਲੀਅਰ ਕਰ ਦਿੱਤੀ ਸੀ, ਕੱਲ ਆਓ ਸਾਨੂੰ ਕਲੀਅਰ ਕਰੋ। ਜੇ ਤੁਸੀਂ ਸਾਨੂੰ ਇਹ ਕਲੀਅਰ ਕਰ ਦਿੰਦੇ ਕਿ ਜ਼ਿਲ੍ਹਾ ਨਹੀਂ ਬਣੂਗਾ ਤਾਂ ਅਸੀਂ ਤੁਹਾਨੂੰ ਹਾਰ ਪਾ ਕੇ ਇੱਥੋਂ ਤੋਰਾਂਗੇ।
ਤੁਹਾਨੂੰ ਹਾਰ ਪਾ ਕੇ ਇੱਥੋਂ ਤੋਰਾਂਗੇ, ਪਰ ਜੇ ਇਹੋ ਜਿਹਾ ਕਰਨ ਤੋਂ ਤੁਸੀਂ ਪਰਹੇਜ਼ ਕਰਦੇ ਆ ਤੇ ਪਿਛੜਦੇ ਆ, ਤਾਂ ਉਹਨਾਂ ਨੂੰ ਕਿਹਾ ਸੀ ਆਉਣ ਵਾਲੇ ਪ੍ਰੋਟੈਸਟ ਲਈ ਤਿਆਰ ਰਹੋ। ਤੇ ਹੁਣ ਮੈਂ ਖੁੱਲੇ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ, ਕੱਲ ਡਿਪਟੀ ਸਪੀਕਰ ਸਾਹਿਬ ਜੀ ਨੇ ਕਿਹਾ ਸੀ, ਦਰਸ਼ਨ ਸਿੰਘ ਮੱਟੂ ਜੀ ਦਾ ਨਾਂ ਲਿਆ ਸੀ, ਅਵਿਨਾਸ਼ ਰਾਏ ਖੰਨਾ ਜੀ ਦਾ ਨਾਂ ਲਿਆ ਸੀ, ਹੋਰ ਲੀਡਰਾਂ ਦਾ ਨਾਂ ਲਿਆ ਸੀ। ਉਹਨਾਂ ਵਿੱਚੋਂ ਕਈ ਲੀਡਰ ਸਾਹਿਬਾਨ ਸਾਡੇ ਵਿੱਚ ਪਹੁੰਚੇ ਨੇ ਤੇ ਉਹਨਾਂ ਨੇ ਕਲੀਅਰ ਉਹਨਾਂ ਨੂੰ ਪੁੱਛ ਵੀ ਲਿਆ। ਤੇ ਮੈਂ ਵੀ ਆਪਣੀ Barassociation ਦੇ ਤੌਰ ਤੋਂ ਇੱਕ ਬਤੌਰ ਸੈਕਟਰੀ ਉਹਨਾਂ ਨੂੰ ਪੁੱਛ ਰਿਹਾ, ਸਪੀਕਰ ਸਾਹਿਬ ਕਿਰਪਾ ਕਰਕੇ ਕਲੀਅਰ ਕਰ ਦਿਓ ਕਿ ਜ਼ਿਲ੍ਹਾ ਬਣ ਰਿਹਾ ਜਾਂ ਨਹੀਂ। ਜੇ ਸਪੀਕਰ ਸਾਹਿਬ ਹੁਣ ਵੀ ਚੁੱਪ ਰਹਿੰਦੇ ਆ ਤਾਂ ਚੁੱਪ ਹੀ ਦਾ ਮਤਲਬ ਮਨਾ ਕਰਨਾ ਹੁੰਦਾ, ਇੱਕ ਝੂਠ ਨੂੰ ਛੁਪਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦਾ। ਫਿਰ ਅੰਦੋਲਨ ਜਾਰੀ ਆ ਤੇ ਹੁਣ ਇਹਨੂੰ ਵੱਡੇ ਲੈਵਲ ਤੇ ਅਸੀਂ ਲੈ ਕੇ ਜਾਵਾਂਗੇ, ਤੇ ਉਸ ਲਈ ਤਿਆਰੀ ਰੱਖਣ।
ਜੇ ਗੱਲ ਕਰੀਏ ਤੁਹਾਡੇ ਸੰਘਰਸ਼ ਦੀ, ਤਾਂ ਵਕੀਲ ਭਾਈਚਾਰੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, Strike ਕੀਤੀ ਜਾ ਰਹੀ ਹੈ ਔਰ PTC News ਵੱਲੋਂ ਇੱਕ ਇਸ ਮੁੱਦੇ ਨੂੰ ਪ੍ਰਮੁੱਖਤਾ ਨਾਲ ਨਸ਼ਰ ਕਰਨ ਲਈ ਕੱਲ ਜ਼ਿਲ੍ਹੇ ਦੀ ਜੰਗ ਇੱਕ ਪ੍ਰੋਗਰਾਮ ਵੀ ਦਿਖਾਇਆ, ਜਿਸ ਦੇ ਵਿੱਚ ਆਪਾਂ ਵੀ ਸਾਰੀਆਂ ਪਾਰਟੀਆਂ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਰਾਏ ਲੈਣ ਦੀ ਕੋਸ਼ਿਸ਼ ਕੀਤੀ। ਪਰ ਉਸ ਦੇ ਵਿੱਚ ਵੀ ਤੁਸੀਂ ਇੱਕ ਖੁੱਲ੍ਹਾ ਸੱਦਾ ਦਿੱਤਾ ਸੀ ਵੀ ਅੱਜ ਸਰਬ ਪਾਰਟੀ ਮੀਟਿੰਗ ਆ, ਤੇ ਤੁਹਾਨੂੰ ਇਹ ਆਸ ਸੀਗੀ ਵੀ ਜਿਹੜੇ aam aadmi party ਦੇ ਨੇਤਾ ਜਾਂ ਮੰਤਰੀ ਇੱਥੇ ਪਹੁੰਚਣਗੇ, ਪਰ ਹਾਲੇ ਤੱਕ ਤਾਂ ਇੱਥੇ ਪਹੁੰਚਿਆ ਨਹੀਂ, ਜਦਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਪਹੁੰਚ ਚੁੱਕੇ।
ਇੱਥੋਂ ਹੀ ਉਹਨਾਂ ਦੀ ਇੰਟੈਂਸ਼ਨ ਕਲੀਅਰ ਹੁੰਦੀ ਆ। ਉਹ ਇਹ ਚੀਜ਼ ਕਲੀਅਰ ਕਰਨਾ ਹੀ ਨਹੀਂ ਚਾਹੁੰਦੇ ਕਿ ਉਹ ਐਕਚੁਅਲ 'ਚ Hoshiarpur ਦੇ ਲੋਕਾਂ ਨਾਲ ਕਰ ਕੀ ਰਹੇ ਆ। ਕੱਲ ਉੱਥੇ ਨਾ ਆਉਣਾ, ਅੱਜ ਇੱਥੇ ਨਾ ਆਉਣਾ, ਇਹ ਚੀਜ਼ ਕਲੀਅਰ ਕਰਦੀ ਆ ਕਿ ਉਹ Hoshiarpur ਦੇ ਲੋਕਾਂ ਦਾ ਸ਼ਰੇਆਮ ਬੇਵਕੂਫ ਬਣਾ ਰਹੇ, ਗੜ੍ਹਸ਼ੰਕਰ ਦੇ ਲੋਕਾਂ ਨਾਲ ਝੂਠ ਬੋਲ ਰਹੇ। ਬਟ ਜਿੰਨੀ ਵਾਰੀ ਵੀ ਆਪਾਂ ਉਹਨਾਂ ਨੂੰ ਕੋਸ਼ਿਸ਼ ਕੀਤੀ ਹੈ, ਇਨਵਾਈਟ ਕੀਤਾ, ਅਜੇ ਤੱਕ ਮੈਮੋਰੈਂਡਮ ਦਿੱਤੇ, ਕੋਈ ਉਹਦੇ ਤੇ ਸੁਜੈਸ਼ਨ ਨਹੀਂ, ਕੋਈ ਸਲਾਹ ਨਹੀਂ, ਕੋਈ ਮਸ਼ਵਰਾ ਨਹੀਂ।
ਪਰ ਤੁਹਾਡੇ ਵੱਲੋਂ ਕੱਲ ਇਹ ਵੀ ਗੱਲ ਕਹੀ ਗਈ ਸੀ, ਜੇਕਰ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਵੀ ਸਰਕਾਰੀ ਮਤਲਬ ਸਰਕਾਰ ਦਾ ਵਿਧਾਇਕ ਜਾਂ ਮੰਤਰੀ ਆ ਕੇ ਸਾਨੂੰ ਕਲੀਅਰ ਨਹੀਂ ਕਰਦਾ ਜਾਂ ਡਿਪਟੀ ਸਪੀਕਰ ਸਾਹਿਬ ਸਾਨੂੰ ਕਲੀਅਰ ਨਹੀਂ ਕਰਦੇ, ਤਾਂ ਇੱਕ ਵੱਡਾ ਸੰਘਰਸ਼ ਉਲੀਕਿਆ ਜਾਵੇਗਾ। ਤਾਂ ਅਗਲਾ ਸਟੈਪ ਕੀ?
ਅਗਲਾ ਸਟੈਪ, ਚਲੋ ਅੱਜ ਤੋਂ ਮੀਟਿੰਗ ਖਤਮ ਹੋਊਗੀ, ਉਸ ਤੋਂ ਬਾਅਦ ਆਪਾਂ ਪ੍ਰੈਸ ਨੋਟ ਬਣਾ ਕੇ ਜਾਰੀ ਵੀ ਕਰਾਂਗੇ। ਜੋ ਕੁਝ ਵੀ ਕਰਨਾ ਪਿਆ, ਜੇ ਇਨਡੈਫੀਨੇਟ ਹੰਗਰ Strike ਚਲਾਉਣੀ ਪਈ ਉਹ ਵੀ ਚਲਾਵਾਂਗੇ, ਜੇ Hoshiarpur ਬੰਦ ਦੀ ਕਾਲ ਦੇਣੀ ਪਈ ਸਾਰੀਆਂ ਪਾਰਟੀਆਂ ਦੀ ਸਰਬਸਹਿਮਤੀ ਦੀ ਸਲਾਹ ਦੇ ਨਾਲ ਉਹ ਵੀ ਦੇਵਾਂਗੇ।
ਤਾਂ ਹਾਲੇ ਤੱਕ ਜਿਹੜਾ ਤੁਹਾਨੂੰ ਕਲੀਅਰ ਨਹੀਂ ਕੀਤਾ ਜਾ ਸਕਦਾ, ਇਹਨੂੰ ਕਿਵੇਂ ਨਾ ਮਜ਼ਾਕ ਸਮਝਦੇ?
ਇਹ ਘਿਨਾਉਣੀ ਹਰਕਤ ਆ ਮੌਜੂਦਾ ਸਰਕਾਰ ਦੀ, ਡਿਪਟੀ ਸਪੀਕਰ ਸਾਹਿਬ ਦੀ, ਲੋਕਲ ਐਮਐਲਏ ਸਾਹਿਬ ਦੀ, ਐਮਪੀ ਸਾਹਿਬ ਦੀ, ਸਾਰੇ ਰਲ ਮਿਲ ਕੇ ਬੇਵਕੂਫ ਬਣਾ ਰਹੇ ਲੋਕਾਂ ਨੂੰ।
ਸੋ Barassociation ਵੱਲੋਂ ਇੱਕ ਫੈਸਲਾ ਲਿਆ ਗਿਆ ਸੀਗਾ ਕਿ ਅੱਜ ਇੱਕ ਸਰਬ ਪਾਰਟੀ ਮੀਟਿੰਗ ਬੁਲਾਈ ਜਾਏਗੀ, ਜਿਸ ਦੇ ਵਿੱਚ ਸਾਰੇ ਅਲੱਗ-ਅਲੱਗ ਪਾਰਟੀਆਂ ਤੋਂ ਨੁਮਾਇੰਦੇ ਪਹੁੰਚਣਗੇ ਅਤੇ ਜ਼ਿਲ੍ਹੇ ਨੂੰ ਬਚਾਉਣ ਦੇ ਵਿੱਚ ਇਸ ਜਿਹੜੀ ਜੰਗ ਸ਼ੁਰੂ ਕੀਤੀ ਗਈ ਹੈ ਉਸ ਦਾ ਹਿੱਸਾ ਬਣਨਗੇ। ਅਤੇ ਕਿਆਸ ਇਹ ਵੀ ਲਗਾਇਆ ਜਾ ਰਿਹਾ ਸੀ, ਇੱਕ ਓਪਨ ਇਨਵੀਟੇਸ਼ਨ ਇਸ Barassociation ਦੇ ਅਹੁਦੇਦਾਰਾਂ ਵੱਲੋਂ ਦਿੱਤਾ ਗਿਆ ਸੀ ਕਿ ਇਸ ਜਿਹੜਾ ਆਪਣੇ ਜ਼ਿਲ੍ਹੇ ਨਾਲ ਪਿਆਰ ਕਰਦਾ ਹੈ, ਉਹ ਚਾਹੇ ਮੌਜੂਦਾ ਵਿਧਾਇਕ ਹੈ, ਉਹ ਚਾਹੇ ਸਾਬਕਾ ਮੰਤਰੀ ਹੈ, ਉਹ ਚਾਹੇ ਮੌਜੂਦਾ ਮੰਤਰੀ ਹੈ, ਉਹ ਇਸ ਮੀਟਿੰਗ ਦੇ ਵਿੱਚ ਪਹੁੰਚ ਕੇ ਆਪਣਾ ਹਿੱਤ ਦਿਖਾ ਸਕਦਾ ਹੈ ਕਿ ਉਹ Hoshiarpur ਦੇ ਹਿੱਤ ਦੇ ਵਿੱਚ ਖੜੇ ਹਨ। ਪਰ ਸਰਬ ਪਾਰਟੀ ਮੀਟਿੰਗ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਬਸਪਾ, ਕਾਂਗਰਸ ਦੇ ਆਗੂ ਪਹੁੰਚੇ ਹਨ, ਉੱਥੇ ਅੱਜ ਵੀ ਹੈਰਾਨ ਕਰਨ ਵਾਲੀਆਂ ਤਸਵੀਰਾਂ ਹਨ ਕਿ aam aadmi party ਦਾ ਨਾ ਤਾਂ ਕੋਈ ਨੇਤਾ ਪਹੁੰਚਾ ਹੈ, ਨਾ ਹੀ ਕੋਈ ਵਿਧਾਇਕ ਪਹੁੰਚਾ ਹੈ ਅਤੇ ਨਾ ਹੀ ਕੋਈ ਮੰਤਰੀ ਪਹੁੰਚਾ ਹੈ। ਤੇ ਹਾਲੇ ਤੱਕ ਵੀ Barassociation ਲਗਾਤਾਰ ਇਹੀ ਮੰਗ ਕਰ ਰਹੀ ਹੈ ਕਿ ਸਾਨੂੰ ਇਹ ਕਲੀਅਰ ਕੀਤਾ ਜਾਵੇ। ਪ- ਵਕੀਲ ਭਾਈਚਾਰਾ ਇਹ ਮੰਗ ਕਰ ਰਿਹਾ ਹੈ ਕਿ ਸਾਨੂੰ ਇਹ ਕਲੀਅਰ ਕੀਤਾ ਜਾਵੇ ਵੀ ਅ, ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਜਾ ਰਿਹਾ ਹੈ ਅਤੇ ਜੇਕਰ ਘੋਸ਼ਿਤ ਕੀਤਾ ਜਾ ਰਿਹਾ ਹੈ ਤਾਂ ਤਹਿਸੀਲ ਗੜ੍ਹਸ਼ੰਕਰ ਦਾ ਕਿੰਨਾ ਹਿੱਸਾ ਜਾਂ ਪੂਰਾ ਗੜ੍ਹਸ਼ੰਕਰ ਉਸ ਦੇ ਵਿੱਚ ਐਡ ਹੋਵੇਗਾ ਜਾਂ ਨਹੀਂ ਹੋਵੇਗਾ। ਸੋ ਸਵਾਲ ਹਾਲੇ ਵੀ ਉੱਥੇ ਹਨ। ਜੰਗ ਜਾਰੀ ਹੈ, ਜ਼ਿਲ੍ਹੇ ਦੀ ਜੰਗ। ਜ਼ਿਲ੍ਹੇ ਨੂੰ ਬਚਾਉਣ ਲਈ ਜਿਹੜਾ ਹੈ ਉਹ ਹਰ ਹਰ ਪਾਰਟੀ ਇਸ ਵੇਲੇ ਸਹਿਯੋਗ ਪਾ ਰਹੀ ਹੈ ਔਰ ਹ- ਹਰ ਨੁਮਾਇੰਦਾ, ਜਿਹੜਾ ਆਮ ਲੋਕ ਹਨ, ਇਸ ਲਈ ਰੋਸ ਦਿਖਾਉਂਦੇ ਦਿਖਾਈ ਦੇ ਰਹੇ ਹਨ, ਪਰ ਸਰਦਾ ਸਰਕਾਰ ਦੀ ਸਰਕਾਰੀ ਨੁਮਾਇੰਦਿਆਂ ਦੀ ਚੁੱਪੀ ਇੱਕ ਵੱਡਾ ਸਵਾਲ ਬਣੀ ਹੋਈ ਹੈ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, Hoshiarpur.